ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੋਕਾਂ ਦੁਆਰਾ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਤੋਂ ਮਿਲ ਰਹੀਆਂ ਫੈਸਿਲਿਟੀਆਂ 'ਚ ਹੋ ਰਹੀ ਹੇਰਾਫੇਰੀ ਸੰਬੰਧੀ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਗੱਲ ਕਰ ਰਹੇ ਹਾਂ ਪੰਜਾਬ ਰੋਡਵੇਜ਼ ਦੀ, ਜੋ ਕਿ ਬੱਸ ਸਟਾਪ 'ਤੇ ਖੜ੍ਹਨ ਦੀ ਬਜਾਏ ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਅੱਗੇ ਜਾ ਕੇ ਜਾਂ ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਪਿੱਛੇ ਜਾ ਕੇ ਸਵਾਰੀਆਂ ਨੂੰ ਉਤਾਰ ਦਿੰਦੇ ਹਨ, ਜਿਸ ਕਾਰਨ ਮੌਕੇ 'ਤੇ ਖੜ੍ਹੀਆਂ ਅੱਡੇ 'ਤੇ ਸਵਾਰੀਆਂ ਪਰੇਸ਼ਾਨ ਹੁੰਦੀਆਂ ਨਜ਼ਰ ਆਈਆਂ। ਇਸ ਸੰਬੰਧ ਵਿੱਚ ਅਸੀਂ ਪੰਜਾਬ ਰੋਡਵੇਜ਼ ਦੇ ਜਨਰਲ ਮੈਨੇਜਰ ਟੂ ਦੇ ਮਨਪ੍ਰੀਤ ਜੀ ਨਾਲ ਵੀ ਨੋਟਿਸ ਦੇ ਵਿੱਚ ਲਿਆਂਦਾ ਗਿਆ। ਸੋ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਵੀ ਇਹਨਾਂ ਡਰਾਈਵਰਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਰੋਡਵੇਜ਼ ਦੇ ਡਰਾਈਵਰ ਕੀ ਕਰ ਰਹੇ ਨੇ, ਬੱਸਾਂ ਕਿੱਦਾਂ ਰੋਡਵੇਜ਼ ਦੀਆਂ ਬੱਸਾਂ ਬੱਸਾਂ ਸਟਾਪ 'ਤੇ ਖੜ੍ਹਨ ਦੀ ਬਜਾਏ ਕਿਵੇਂ ਪਿੱਛੇ ਨੂੰ ਜਾ ਕੇ ਸਵਾਰੀਆਂ ਉਤਾਰ ਕੇ ਔਰ ਜਿਹੜੀਆਂ ਅੱਡੇ 'ਤੇ ਸਵਾਰੀਆਂ ਖੜ੍ਹਦੀਆਂ ਉਹਨਾਂ ਨੂੰ ਨਾ ਚੱਕ ਕੇ ਕਿੱਦਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਹਾਂ, ਕੀ ਕਰੀ ਜਾਣਾ? ਆ ਜਾ ਆਪਣਾ ਉੱਥੇ ਕਰਦੇ ਤੇ ਉੱਥੇ ਰੁਕ ਲਿਆ। ਹੁਣ ਉੱਧਰ ਬੱਸ ਅੱਡੇ ਉੱਧਰ ਵੀ ਦਿਖਾਓ ਨਾ ਬੈਕ ਵੀਡੀਓ। ਬੱਸ ਅੱਡਾ ਕਿਤੇ ਆ ਤੇ ਬਣਦੀ ਕਿਤੇ।
ਗਿਆਰਾਂ ਚੁਰਾਸੀ ਆ ਗੱਡੀ ਨੰਬਰ। ਸੋ ਦੋਸਤੋ, ਤੁਸੀਂ ਦੇਖ ਹੀ ਲਿਆ ਗਿਆ ਹੈ ਕਿ ਵੀ ਇਹ ਰੋਡਵੇਜ਼ ਦੇ ਡਰਾਈਵਰ ਕਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਬੱਸਾਂ ਨੂੰ ਅੱਗੇ ਪਿੱਛੇ ਰੋਕ ਕੇ ਮੌਕੇ 'ਤੇ ਅੱਡੇ 'ਤੇ ਨਾ ਪਹੁੰਚ ਕੇ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਇਸ ਸਾਰੇ ਮਾਜਰੇ ਦੀ ਜਾਣਕਾਰੀ ਪੰਜਾਬ ਰੋਡਵੇਜ਼ ਜਲੰਧਰ ਡਿਪੂ ਦੋ ਦੇ ਮੈਨੇਜਰ ਮਨਪ੍ਰੀਤ ਜੀ ਦੇ ਨੌਲੇਜ ਵਿੱਚ ਲਿਆਂਦਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਜੀ ਬੋਲ ਰਹੇ ਜੀ ਐਮ ਟੂ ਤੋਂ ਜਲੰਧਰ?
ਹਾਂਜੀ ਹਾਂਜੀ ਹਾਂਜੀ।
ਸੰਗਰਾਮ ਬੇਨਤੀ ਕਰ ਰਹੇ ਹਾਂ ਸਰ, ਰਿਪੋਰਟਰ Police Darpan ਅਖਬਾਰ ਤੋਂ ਜੀ।
ਹਾਂਜੀ ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਸ ਠੀਕ ਆ ਸਰ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ, ਹੁਕਮ ਕਰੋ ਜੀ।
ਸਰ ਹੁਕਮ ਨਹੀਂ, ਇੱਕ ਨਾ ਪ੍ਰੋਬਲਮ ਆ ਰਹੀ ਹੈ ਕਾਫੀ ਦੇਰ ਦੇਰ ਤੋਂ। ਬੰਗੇ ਚੰਡੀਗੜ੍ਹ ਤੋਂ ਜਿਹੜੀ ਬੱਸ ਚੱਲਦੀ ਨਾ ਆਪਣੀ ਜੀ ਰੋਡਵੇ ਟੂ ਡਿਪੂ ਦੀ, ਇਹ ਬੰਗੇ ਪਤਾ ਕੀ ਕਰਦੇ ਹੈਗੇ ਆ, ਬੰਗੇ ਆ ਕੇ ਗ ਬੱਸ ਜਾਂ ਤਾਂ ਪਿੱਛੇ ਖੜ੍ਹਾ ਦਿੰਦੇ ਆ ਜਾਂ ਅੱਗੇ ਲੈ ਜਾਂਦੇ ਹੈਗੇ ਆ।
ਜੀ। ਓਕੇ, ਮੈਨੂੰ ਮਾੜਾ ਜਿਹਾ ਬੱਸ ਨੰਬਰ ਦੱਸੋਗੇ?
ਹਾਂਜੀ, ਮੈਂ ਬੱਸ ਨੰਬਰ ਕੀ, ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਸਰ।
ਓਕੇ।
ਅਤੇ ਜਦੋਂ ਡਰਾਈਵਰ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਬੋਲਣ ਦਾ ਤਰੀਕਾ ਵੀ ਚਲੋ ਤੁਹਾਨੂੰ ਪਤਾ ਹੀ ਹੈ ਕਿ ਦੱਸਣ ਦੀ ਕੀ ਲੋੜ ਆ।
ਕੋਈ ਨਹੀਂ, ਤੁਸੀਂ ਕੋਈ ਨਹੀਂ, ਉਹ ਤਾਂ ਕਰ ਦਿੰਦੇ ਆਪਾਂ।
ਆਪਾਂ ਸਰ ਪਤਾ ਕਿੱਦਾਂ ਔਨ ਕੈਮਰਾ ਆਪਾਂ ਚੱਲ ਰਹੇ ਹਾਂ ਅਤੇ ਇਹਦਾ ਕਾਰਵਾਈ ਕੀ ਹੋਊਗੀ ਇਹਨਾਂ 'ਤੇ?
ਇਹਨਾਂ ਤੇ ਕਰ ਦਿੰਦੇ ਹਾਂ ਜੀ ਕਾਰਵਾਈ ਆਪਾਂ ਤੁਰੰਤ।
ਹਾਂਜੀ,
ਇਹਨਾਂ ਨੂੰ ਆਪਾਂ ਰੂਟ ਬਦਲੀ ਕਰਦੇ ਹਾਂ, ਪਹਿਲਾਂ ਪੇਸ਼ ਕਰਦੇ ਹਾਂ।
ਨਹੀਂ ਰੂਟ ਬਦਲੀ ਤਾਂ ਚਲੋ ਰੂਟ ਬਦਲੀ ਹੋ ਜੂਗੀ ਸਰ।
ਹਾਂਜੀ ਹਾਂ, ਇਹਨਾਂ ਤੇ ਐਕਸ਼ਨ ਲੈਂਦੇ ਹਾਂ ਪਹਿਲਾਂ ਵੀ ਮਿਸਬਿਹੇਵ ਕਿਉਂ ਕਰ ਰਹੇ ਆ।
ਇਹ ਆਪਾਂ ਸਰ ਪਤਾ ਇਹ ਚਾਹੁੰਦੇ ਹਾਂ ਕਿ ਪਬਲਿਕ ਦਾ ਇਹ ਹੋਵੇ ਕਿ ਪਬਲਿਕ ਜਿੱਥੇ ਖੜ੍ਹੀ ਉੱਥੇ ਬੱਸ ਕਿਉਂ ਨਹੀਂ ਖੜ੍ਹਦੀ ਆ ਕੇ ਅੱਡੇ 'ਤੇ।
ਕੋਈ ਨਹੀਂ, ਖੜੂਗੀ ਜੀ।
ਠੀਕ ਠੀਕ ਆ ਸਰ, ਠੀਕ ਆ, ਮੈਂ ਤੁਹਾਨੂੰ ਭੇਜਦਾ ਵੀਡੀਓ ਜੀ।
ਜੀ, ਓਕੇ ਜੀ।
Thank you.